ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਔਨ ਸਕਰੀਨ ਆ ਬਾਈਆਂ ਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫੂਲ, ਇੱਕ ਤੁਹਾਨੂੰ ਪਾਲਕ ਕੱਟੀ ਦਿਖਾਵਾਂਗੇ। ਕਿੰਨੇ ਚਿਰ ਦੀ ਇਹਦੀ ਉਮਰ ਆ ਜਾਂ ਦੰਦਾਂ 'ਚ ਕਿਵੇਂ, ਬਾਈ ਦੀਪੇ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
94633 ਜੀ। 03839 ਜੀ।
ਪਿੰਡ ਆਪਣਾ ਜੀ?
ਫੂਲ ਜੀ।
ਪਿੰਡ ਫੂਲ ਤੇ ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਵੀ ਫੂਲ ਹੈ ਜੀ।
ਤਹਿਸੀਲ ਦਾ ਫੂਲ ਹੈਗੀ ਆ। ਤੇ ਵੀਰੇ ਦੀਪੇ, ਅੱਜ ਫਿਰ ਇੱਕ ਕੱਟੀ ਦਿਖਾਉਣੀ ਆ?
ਇੱਕ ਕੱਟੀ ਹੈ ਜੀ।
ਓਕੇ, ਤੇ ਵੀਰੇ ਕਿਵੇਂ ਆ ਇਹ, ਉਮਰ ਚ ਕਿਵੇਂ ਆ ਗਈ?
ਇਹ 2 ਸਾਲ ਦੀ ਕੱਟੀ ਹੈ ਜੀ।
ਦੰਦੋਂ ਖੀਰੀ, ਓਕੇ ਜਮਾ
ਦੰਦੋਂ ਖੀਰੀ ਹੈ ਜੀ। ਚਾਰ ਦੰਦ ਆ, ਚਾਰ ਥਣ ਆ ਜੀ, ਕੋਈ ਫੋੜ।
ਚਾਰ ਹੀ ਥਣ ਆ। ਤੇ ਬਾਕੀ ਦਾ ਅੱਜ ਟੀਕੇ ਦੇ ਕਾਬਲ ਆ।
ਹਾਂ ਜੀ, ਜੈਡ ਕਾਬਲਾ ਜੀ, ਜੈਡ ਬਲੈਕ ਹੈ ਜੀ। ਉਹਦਾ ਘਰ ਵਾਲਿਆਂ ਨੇ ਦੱਸਣ ਮੁਤਾਬਕ ਵੀ ਤਾਰਾਂ ਦਿੱਤੀਆਂ, ਪਰ ਆਪਾਂ ਐਂ ਕਹਿੰਦੇ ਆ ਵੀ ਮਾੜਾ ਜਿਹਾ ਹੋਰ ਕੱਦ ਕਰ ਜੂ ਜੀ ਮਹੀਨਾ ਮਹੀਨੇ।
ਹਾਂ, ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ।
ਫੇਸ ਫੂਸ ਪੂਰਾ ਜਾਂ ਵਧੀਆ ਬਈ।
ਆ ਦੇਖੋ ਜੀ।
ਠੰਡੀ ਠੁੰਡੀ ਬਹੁਤ ਆ ਬਈ, ਕਿਵੇਂ ਮਰਜ਼ੀ ਵੇਚ ਲਓ।
ਓਕੇ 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 ਓਕੇ। ਤੇ ਬਾਕੀ ਜਿਹੜੀ ਇਹਦੀ ਕੁਆਲਿਟੀ ਹੈ ਫੇਸ ਦੀ ਚੰਗੀ ਆ, ਅੱਜ ਤੁਸੀਂ ਲਿਜਾ ਕੇ ਤੇ ਟੀਕਾ ਭਰਾ ਸਕਦੇ ਆ। ਕੁਆਲਿਟੀ ਪੂਰੀ ਚੰਗੀ, ਝੋਲੀ ਵੀ ਨੇੜ ਤੋਂ ਦਿਖਾਉਣ ਦੀ ਖੜਾ ਕੇ ਕੋਸ਼ਿਸ਼ ਕਰਾਂਗੇ। ਆਹ ਦੇਖੋ ਜੀ, ਲਿਆਓ ਜੀ, ਮੋੜ ਲਿਓ। ਚੰਗੀ ਹੈ ਜੀ। ਬਾਕੀ ਜਿਹੜੀ ਫੇਸ ਦੀ ਕੁਆਲਿਟੀ ਹੈ ਜਾਂ ਇਹਦੀ ਜਿਹੜੀ ਸਾਰੀ ਕੁਆਲਿਟੀ ਪਿਓਰ ਜੈਡ ਬਲੈਕ ਆ ਗਈ। ਚਾਰ ਕੁਵਾਲ।
ਗੋਲ ਸਿੰਘ ਆ ਬਈ, ਐਨ ਚੂੜੀਦਾਰ ਐਨ।
ਤੋਰਾ ਤਾਰਾ ਇੱਕ ਨੰਬਰ, ਥਣ ਚਾਰ ਹੀ ਆ। ਆ ਦੇਖੋ, ਆ ਦੇਖੋ ਜੀ, ਥੱਲੇ ਝੋਲੀ ਝਾਲੀ ਪੂਰੀ ਪੋਲੀ ਆ ਹਨਾ ਹੁਣ।
ਪੋਲੀ ਹੈ ਜੀ, ਪੋਲੀ ਆ। ਆ ਦੇਖੋ, ਕੋਈ ਵਾਸਤੇ ਨਹੀਂ ਲੱਗੇ, ਕਿਵੇਂ ਮਰਜ਼ੀ ਹੈ ਜੀ, ਬੜੀ ਕੁਨੀ ਕੱਟੀ ਹੈਗੀ।
ਚਾਰ ਹੀ ਥਣ।
ਲੈ ਵੀ।
ਓਕੇ ਵੀਰੇ, ਓਕੇ। ਹਾਂ ਵੀਰੇ, ਕਿੰਨੇ ਪੈਸੇ ਇਹਦੇ?
ਮੁੱਲ 45,000 ਰੁਪਏ ਜੀ।
ਮਾਨਤਾਨ ਹੋ ਜੂ ਵਿੱਚ?
ਮਾਨਤਾਨ ਕਰਦਾ ਜੀ।
ਚੰਗੀ ਹੈ ਜੀ। ਬਾਕੀ ਜਿਹੜਾ ਇਹਦੇ ਬਣਦਾ ਨਾ ਪਟਾ ਜਿਹਾ ਹੋਣੀ, ਝੋਲੀ ਇਹਨੇ ਬਹੁਤ ਜ਼ਿਆਦਾ ਕੱਢਣੀ।
ਬੁੱਧ ਬਹੁਤ ਆਈ ਆ, ਦੇਖੋ ਬਟਨਾਂ ਵਾਲਾ ਲੇਵਾ ਬਣਿਆ।
ਬਟਨ ਨਾਲ 45,000 ਦੇ ਵਿੱਚੋਂ ਤੁਹਾਡਾ ਮਾਨਤਾਨ ਹੋ ਜਾਣਾ।
ਫੇਸ ਫੂਸ ਪੂਰਾ ਚੰਗਾ ਜੀ।
ਤੇ ਦੀਪੇ ਮਾਨਤਾਨ ਦਾ ਹੋਊ ਵੀਰੇ?
ਮਾਨਤਾਨ ਕਰ ਦਾਂਗੇ ਜੀ।
ਓਕੇ, ਪਿੰਡ ਫੂਲ ਤੋਂ ਵੀਡੀਓ ਕਵਰ ਕਰੀਏ। ਇੱਕ ਨੰਬਰ ਫੇਰ ਬੋਲ ਦਿਓ ਜੀ।
94633 03839।
ਇੱਕ ਕੱਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।